ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ।
ਜਿਹੜੀ ਦੇਹ ਦੀ ਹੰਗਤਾ ਜੀਆਂ ਨੂੰ ਚਿੰਬੜੀ ਹੋਈ ਹੈ ਤੇ ਪਦਾਰਥਾਂ ਦੀ ਮਮਤਾ ਹੈ, ਇਹ ਮੋਹਣੀ ਮਾਇਆ ਦੀ ਚਿੰਬੇੜੀ ਹੋਈ ਹੈ। ਇਹ ਸਾਰੀ ਸ੍ਰਿਸ਼ਟੀ ਨੂੰ ਮੋਹਤ, ਸਾਰੀ ਸ੍ਰਿਸ਼ਟੀ ਨੂੰ ਇਸ ਮੋਹਣੀ ਮਾਇਆ ਨੇ ਹੰਗਤਾ ਤੇ ਮਮਤਾ 'ਚ ਮੋਹਿਤ ਕਰ ਛੱਡਿਆ ਹੈ।
ਮਨ ਮੁਖਾਂ ਨੂੰ
ਜਿਵੇਂ ਮੋਮੋ ਠਗਣੀ ਹੁੰਦੀ ਹੈ, ਇਸ ਪ੍ਰਕਾਰ ਦੀ ਇਹ ਮਾਇਆ ਮੋਹਣੀ ਹੈ।
ਮਨ ਮੁਖਾਂ ਨੂੰ ਗਈ ਖਾਏ।
ਮਨਮੁਖਾਂ ਤਾਂ ਹੰਗਤਾ ਤੇ ਮਮਤਾ ਮੋਹਣੀ ਮਾਇਆ ਦੀ ਖਾਈ ਗਈ, ਨਾਸ ਹੀ ਕਰ ਦਿੱਤਾ, ਦਗਧ ਕਰ ਦਿੱਤਾ ਹੈ।
ਜੋ ਮੋਹਿ ਦੂਜੈ ਚਿਤ ਲਾਏ ਦੇ,
ਜਿਹੜੇ ਭਾਈ ਮੋਹ ਕਰਕੇ ਦ્વੈਤ ਭਾਵ ਵਿੱਚ ਦੂਜਿਆਂ ਪਦਾਰਥਾਂ 'ਚ ਮਹਾਰਾਜ ਨੂੰ ਛੱਡ ਕੇ ਚਿੱਤ ਲਾਉਂਦੇ ਐ,
ਤਿਨਾ ਵਿਆਪ ਰਹੀ ਲਪਟਾਏ।
ਉਹਨਾਂ ਨੂੰ ਵਿਆਪ ਰਹੀ ਹੈ, ਲੱਗ ਰਹੀ ਹੈ ਤੇ ਲਪਟਾ ਰਹੀ, ਆਪਦੇ 'ਚ ਫਸਾ ਰਹੀ ਹੈ ਹਰ ਵਕਤ।
ਗੁਰ ਕੈ ਸ਼ਬਦ ਪਰ ਜਾਲੀਐ,
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਕੇ ਪਰ ਵਿਸ਼ੇਸ਼ ਕਰਕੇ ਇਹਨੂੰ ਜਾਲਣਾ ਕਰੀਏ
ਤਾਂ ਇਹ ਵਿੱਚ ਹੋ ਜਾਏ।
ਤਾਂ ਇਹਦਾ ਪਿਆਰ, ਤਾਂ ਇਹਦਾ ਮੋਹ, ਤਾਂ ਇਹਦੀ ਪ੍ਰੀਤ ਦਿਲ ਦੇ ਵਿੱਚੋਂ ਜਾਂਦੀ ਹੈ, ਨਿਵਰਤ ਹੁੰਦੀ ਹੈ।
ਤਨ ਮਨ ਹੋਵੈ ਉਜਲਾ,
ਜਦੋਂ ਇਹਨਾਂ ਮੋਹ ਵਿੱਚੋਂ ਚਲਿਆ ਜਾਂਦਾ ਗੁਰ ਸ਼ਬਦ ਕਰਕੇ, ਫਿਰ ਤਨ ਵੀ ਉਜਲ ਸੁੱਧ ਹੋ ਜਾਂਦਾ ਹੈ, ਮਨ ਵੀ ਉਜਲਾ ਸੁੱਧ ਹੋ ਜਾਂਦਾ ਹੈ।
ਨਾਮ ਵਸੈ ਮਨ ਆਏ।
ਮਨ ਚ ਆ ਕੇ ਅੰਮ੍ਰਿਤ ਨਾਮ ਵਸ ਜਾਂਦਾ ਹੈ।
ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ,
ਸਤਿਗੁਰੂ ਜੀ ਕਹਿੰਦੇ ਨੇ ਮਾਇਆ ਦੇ ਮੋਹ ਦਾ ਮਾਰਨ ਵਾਸਤੇ ਮਸਾਲਾ ਇਹ ਪਰਮੇਸ਼ਰ ਦਾ ਨਾਮ ਹੀ ਹੈ।
ਗੁਰਮੁਖ ਪਾਇਆ ਜਾਏ।
ਗੁਰਮੁਖਾਂ ਦੀ ਸੰਗਤ ਕਰਕੇ ਪਾਇਆ ਜਾਂਦਾ, ਗੁਰਾਂ ਦੁਆਰਾ, ਹੋਰ ਨਹੀਂ ਕਿਤੋਂ ਇਹ ਦਾਤ ਪ੍ਰਾਪਤ ਹੁੰਦੀ।
ਮਹੱਲਾ ਤੀਜਾ। ਇਹੋ ਮਨ ਕੇਤੜਿਆ ਜੁਗ ਭਰਮਿਆ,
ਇਹ ਮਨ ਦੀ ਹਾਲਤ ਦੱਸਦੇ, ਮਨ ਜਿਹੜਾ ਜੀਵ ਹੈ ਕਿਤਨੇ ਯੁੱਗਾਂ ਵਿੱਚ ਜੂਨਾਂ 'ਚ ਭਰਮਦਾ ਆਇਆ ਹੈ।
ਥਿਰ ਰਹਿ ਨਾ ਆਵੈ ਜਾਏ।
ਹੁਣ ਵੀ ਵੇਖ ਲਓ, ਇੱਕ ਖਿੰਨ ਮਾਤਰ ਵੀ ਸਥਿਤ ਨਹੀਂ ਰਹਿੰਦਾ। ਕਦੇ ਕਿਸੇ ਪਦਾਰਥ 'ਚ ਆ ਜਾਂਦਾ ਹੈ, ਕਦੇ ਉਹਦੇ 'ਚੋਂ ਫਲ ਨਹੀਂ ਦਿਖਦਾ ਤਾਂ ਫਿਰ ਚਲਿਆ ਜਾਂਦਾ ਹੈ। ਇੱਕ ਸਥਿਤ ਨਹੀਂ ਰਹਿੰਦਾ, ਇਸੇ ਤਰ੍ਹਾਂ ਜੂਨਾਂ 'ਚ ਆਉਂਦਾ ਜਾਂਦਾ, ਜਿਸ ਪ੍ਰਕਾਰ ਫੁਰਨੇ ਕਰਕੇ ਟਿਕਿਆ ਨਹੀਂ ਰਹਿੰਦਾ, ਇਸ ਤਰ੍ਹਾਂ ਨਹੀਂ ਰਹਿ ਸਕਦਾ ਹੈ।
ਹਰ ਭਾਣਾ ਤਾਂ ਪਰਮਾਇਨ,
ਹਰੀ ਨੂੰ ਭਾ ਗਿਆ, ਇਸੇ ਪ੍ਰਕਾਰ ਰਾਜਸੀ ਤਾਮਸੀ ਸਾਧਕੀ ਸੁਭਾਅ ਜੁੜਿਆ ਹੋਣੇ ਕਰਕੇ ਇਹਨੂੰ ਭਰਮਾ ਦਿੱਤਾ ਹੈ।
ਕਰ ਪਰਪੰਚ ਖੇਲ ਉਪਾਏ।
ਇਹ ਜਿਹੜਾ ਪ੍ਰਪੰਚ ਸੰਸਾਰ ਪੰਜਾਂ ਕਰਕੇ ਅਸਥੀ ਭਾਂਤੀ ਪ੍ਰੇਤ ਦਾ ਨਾਮ ਰੂਪ ਪ੍ਰਪੰਚ ਬਣਾਇਆ ਹੈ, ਇਹ ਇੱਕ ਖੇਲ ਮਹਾਰਾਜ ਨੇ ਪੈਦਾ ਕੀਤਾ ਹੈ। ਇਹਦੇ ਵਿੱਚ ਇਹ ਪਰਚ ਕੇ ਭਰਮਦਾ ਫਿਰਦਾ ਰਹਿੰਦਾ ਹੈ।
ਜਾਂ ਹਰ ਬਖਸ਼ੇ ਤਾਂ ਗੁਰ ਮਿਲੈ,
ਜਾਂ ਹਰੀ ਇਹਦੇ ਪੂਰਬ ਨਿਸ਼ਕਾਮ ਕਰਮਾਂ ਕਰਕੇ ਬਖਸ਼ਿਸ਼ ਕਰਨਾ ਚਾਹੇ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਨ 'ਚ ਮਿਲਦਾ ਹੈ।
ਆਸਥਿਰ ਰਹਿ ਸਮਾਏ।
ਜਦੋਂ ਗੁਰੂ ਸਾਹਿਬ ਨਾਲ ਮਿਲ ਕਰਕੇ ਸਥਿਤ ਹੋ ਰਹਿੰਦਾ ਸ਼ਬਦ ਵਿੱਚ, ਫਿਰ ਮਹਾਰਾਜ ਦੇ ਸਰੂਪ 'ਚ ਸਮਾ ਜਾਂਦਾ, ਅਭੇਦ ਹੋ ਜਾਂਦਾ, ਜੰਮਣ ਮਰਨ ਤੋਂ ਰਹਿਤ ਹੋ ਜਾਂਦਾ। ਫਿਰ
ਨਾਨਕ ਮਨ ਹੀ ਤੇ ਮਨ ਮਾਨਿਆ।
ਸਤਿਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਗੁਰਾਂ ਦੇ ਮੰਤਰ ਕਰਕੇ ਜਦੋਂ ਸਾਧ ਸੰਗਤ ਜੀ ਮਨ ਮੰਨ ਜਾਂਦਾ ਹੈ, ਮਨ ਸਿਰੋਮਣੀ ਪਰਮੇਸ਼ਰ ਜਦੋਂ ਮਨ ਮੰਨ ਜਾਂਦਾ ਹੈ, ਫਿਰ ਨਾ ਕੋਈ ਮਰਨ ਵਾਲੀ ਚੀਜ਼ ਹੈ, ਨਾ ਕੋਈ ਜੰਮਣ ਵਾਲੀ ਚੀਜ਼ ਹੈ, ਨਾ ਮਰਦੀ ਹੈ, ਨਾ ਕਿਤੇ ਜਾਂਦੀ ਹੈ, ਨਾ ਆਉਂਦੀ ਹੈ।
ਨਾ ਕਿਛ ਮਰੈ ਨਾ ਕਿਛ ਮਰੈ ਨਾ ਜਾਏ।
ਇੱਕ ਰਸ ਹੈ, ਨਾ ਕੋਈ ਜਨਮ ਹੈ, ਨਾ ਕੁਛ ਮਰੈ, ਆਪਨ ਚਲਤਾ ਆਪ ਹੀ ਕਰੈ, ਫਿਰ ਇਹ ਅਵਸਥਾ ਪ੍ਰਾਪਤ ਹੁੰਦੀ ਹੈ।
ਪੌੜੀ ਕਾਇਆ ਕੋਟ ਅਪਾਰ ਹੈ।
ਹਜ਼ੂਰ ਫਰਮਾਉਂਦੇ ਨੇ ਕਾਇਆ ਜਿਹੜੀ ਮਨੁੱਖਾ ਦੇਹ ਹੈ, ਇੱਕ ਕਿਲਾ ਹੈ ਭਾਈ, ਇਹ ਅਪਾਰ ਪਰਮੇਸ਼ਰ ਦੀ ਪ੍ਰਾਪਤੀ ਵਾਲਾ ਹੈ। ਇਹ ਮਨੁੱਖਾ ਜਨਮ ਪਾਰਾਵਾਰ ਤੋਂ ਰਹਿਤ ਕਿਲਾ ਮਿਲਿਆ ਹੋਇਆ ਸਾਨੂੰ ਇਹ ਸੰਸਾਰ ਰੂਪੀ ਕੋਟ ਵਿੱਚ। ਇਹ ਕਾਇਆ ਪਾਰਾਵਾਰ ਤੋਂ ਰਹਿਤ ਮਨੁੱਖਾ ਦੇਹ ਮਿਲੀ ਹੈ।
ਮਿਲਣਾ ਸੰਜੋਗੀ।
ਇਸ ਮਨੁੱਖਾ ਦੇਹ ਦਾ ਪੂਰਬਲੇ ਪਿਛਲੀ ਯੁੱਗੀ ਜਦੋਂ ਕਮਾਈ ਕੀਤੀ ਸੀ, ਉਹਨਾਂ ਅਨੁਸਾਰ ਕਲਯੁਗ ਵਿੱਚ ਪਾਇਆ ਮਾਨਸ ਦੇਹ ਨੂੰ। ਪੂਰਬ ਯੁੱਗੀ ਜੋ ਕਰੀ ਕਮਾਈ, ਪੂਰਬਲੇ ਯੁੱਗਾਂ ਜਿਹੜੀ ਕਮਾਈ ਕੀਤੀ ਸੀ, ਕਲਯੁਗ 'ਚ ਮਹਾਰਾਜ ਦੇ ਨਾਮ ਦੀ ਰੁੱਤ ਸੀ ਵੀ ਨਾਮ ਜਪ ਕੇ ਮੁਕਤ ਹੋ ਜੇ, ਇਸ ਕਰਕੇ ਸੱਚੇ ਪਾਤਸ਼ਾਹ ਨੂੰ ਬਖਸ਼ਿਸ਼ ਕੀਤੀ ਸੀ। ਇਹ ਸੰਜੋਗਾਂ ਕਰਕੇ ਭਾਈ ਫਿਰਤ ਫਿਰਤ ਬਹੁਤੇ ਯੁੱਗ ਹਾਰਿਓ, ਮਾਨਸ ਦੇਹ ਲਹੀ ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ। ਸੰਜੋਗਾਂ ਪੂਰਬਲਿਆਂ ਪੁੰਨਾਂ ਕਰਕੇ ਮਿਲਣਾ ਹੋਇਆ ਇਸ ਦਾ, ਅਤੇ ਮਿਲਣਾ ਸੰਜੋਗੀ ਸੰਗ ਭਲੀ ਪ੍ਰਕਾਰ ਜੋ ਸਤਿਗੁਰੂ ਹੈ ਉਹਨਾਂ ਦੇ ਨਾਲ ਮਿਲਣੇ ਕਰਕੇ ਉਸ ਬ੍ਰਹਮ ਦੇ ਨਾਲ ਜੁੜਨਾ ਰੂਪ ਮਿਲਣਾ ਹੁੰਦਾ ਹੈ।
ਕਾਇਆ ਅੰਦਰ ਆਪ ਵਸ ਰਹਿਆ।
ਸਾਰਿਆਂ ਦੀ ਕਾਇਆ ਦੇਹ ਦੇ ਅੰਦਰ, ਬੁੱਧੀ ਦੇ ਅੰਦਰ ਜੋਤੀ ਸਰੂਪ ਆਪ ਹੀ ਵਸ ਰਿਹਾ ਹੈ, ਆਪ ਹੀ ਸਾਰਿਆਂ ਦੇ ਅੰਦਰ ਰਸ ਦੇਣ ਵਾਲਾ ਹੈ।
ਆਪੇ ਰਸ ਭੋਗੀ।
ਗੁਰੂ ਹੈ ਨਾਮ ਰਸ ਦਾ ਦਾਤਾ, ਆਪ ਹੀ ਭੋਗਣ ਵਾਲਾ ਬ੍ਰਹਮਾਨੰਦ ਤਤਵੇਤਾ ਹੈ, ਆਪ ਹੀ ਰਸ ਰੂਪ ਹੈ ਆਤਮਾਨੰਦ ਰੂਪ, ਆਪ ਹੀ ਰਸ ਨੂੰ ਭੋਗਣ ਵਾਲਾ ਤਤਵੇਤਾ ਰੂਪ ਹੈ,
ਆਪ ਅਤੀਤ ਅਲਿਪਤ ਹੈ।
ਆਪ ਹੀ ਰਸ ਪ੍ਰੇਮ ਲਾਉਣ ਵਾਲਾ ਹੈ, ਆਪ ਹੀ ਪ੍ਰੇਮ ਨੂੰ ਭੋਗਣ ਵਾਲਾ ਹੈ।
ਆਪ ਅਤੀਤ ਅਲਿਪਤ ਹੈ।
ਆਪ ਅਤੀਤ ਅਸੰਗ ਹੈ ਮਾਇਆ ਤੋਂ, ਅਲਿਪਤ ਦਾ ਨਿਰਲੇਪ ਹੈ ਸਦਾ ਵਿਸ਼ਿਆਂ ਤੋਂ,
ਨਿਰਜੋਗ ਹਰ ਜੋਗੀ।
ਅਤੇ ਨਿਰਯੋਗ ਬੰਧਨਾਂ ਤੋਂ ਰਹਿਤ ਹੈ। ਤੇ ਹਰੀ ਸਾਰਿਆਂ 'ਚ ਜੋਗੀ ਜੁੜਿਆ ਹੋਇਆ ਹੈ, ਉਹਦੇ 'ਚ ਬੰਧਨ ਵੀ ਨਹੀਂ ਕਿਸੇ ਪ੍ਰਕਾਰ। ਅਤੀਤ ਸਦਾ ਅਸੰਗ ਹੈ, ਨਾ ਤੁਸ ਬਾਪ ਨਾ ਮਾਇ ਕਿੰਤੂ ਜਾਇਆ। ਅਲਿਪਤ ਹੈ ਮਾਇਆ ਦੇ ਪਦਾਰਥਾਂ ਤੋਂ, ਬੰਧਨਾਂ ਤੋਂ ਰਹਿਤ ਹੈ, ਹਰੀ ਸਾਰਿਆਂ 'ਚ ਜੁੜਿਆ ਹੋਇਆ ਹੈ। ਜਿਹੜਾ ਉਹ ਸਰੀਰ ਜੁੜਦਾ ਹੈ ਉਹ ਅਲਿਪਤ ਰੂਪ ਨੂੰ ਜਾਣ ਕਰਕੇ ਸਰੀਰ ਕਰਕੇ ਵੀ ਅਸੰਗ ਹੋ ਜਾਂਦਾ ਹੈ ਅਤੇ ਬਾਣੀ ਕਰਕੇ ਵੀ ਅਲਿਪਤ ਹੋ ਜਾਂਦਾ ਹੈ, ਬੰਧਨਾਂ ਤੋਂ ਰਹਿਤ ਮਨ ਕਰਕੇ ਵੀ ਹੋ ਜਾਂਦਾ ਜੋ ਹਰੀ ਜੁੜਨ ਵਾਲਾ ਹੈ।
ਜੋ ਤਿਸ ਭਾਵੈ ਸੋ ਕਰੇ।
ਅਤੇ ਰਜਾ ਨੂੰ ਮੰਨਣੇ ਕਰਕੇ ਲਾਭ ਹੁੰਦਾ, ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਉਹ ਕਰਦਾ ਸੀ, ਕਰਦਾ ਹੈ, ਕਰੇਗਾ।
ਅਤੀਤ ਅਲਿਪਤ ਹੈ।
ਇੱਥੇ ਇੰਨਾ ਹੀ ਪਾਠ ਛਪਿਆ ਹੈ, ਅਤੀਤ ਅਲਿਪਤ ਹੈ। ਰਹਿ ਦੂਆ ਪਾਠ ਅੰਤਰ ਰੱਖ ਲੋ, ਕੋਈ ਨਹੀਂ।
ਆਪ ਅਤੀਤ ਅਲਿਪਤ ਹੈ।
ਆਪ ਹੀ ਅਤੀਤ ਅਸੰਗ ਰੂਪ ਹੈ, ਨਿਰਲੇਪ ਰੂਪ ਹੈ।
ਨਿਰਜੋਗ ਹਰ ਜੋਗੀ।
ਆ ਦੂਸਰਾ ਪਾਠ ਆਪ ਅਤੀਤ ਅਲਿਪਤ ਰਹੈ, ਆਪ ਹੀ ਨਿਰਲੇਪ ਰਹਿੰਦਾ ਵਿਕਾਰਾਂ ਤੋਂ, ਆਪ ਹੀ ਅਸੰਗ ਹੈ ਸਾਰਿਆਂ ਤੋਂ ਰਹਿੰਦਾ,
ਨਿਰਜੋਗ ਹਰ ਜੋਗੀ।
ਨਿਰਜੋਗ ਬੰਧਨਾਂ ਤੋਂ ਰਹਿਤ ਹੈ ਅਤੇ ਹਰੀ ਸਾਰਿਆਂ 'ਚ ਆਪ ਹੀ ਜੁੜਿਆ ਹੋਇਆ ਹੈ।
ਜੋ ਤਿਸ ਭਾਵੈ ਸੋ ਕਰੇ।
ਜੋ ਤਿਸ ਵਾਹਿਗੁਰੂ ਨੂੰ ਭਾਉਂਦਾ ਸੀ ਉਹ ਕਰਦਾ ਸੀ, ਹੁਣ ਕਰਦਾ, ਅੱਗੇ ਨੂੰ ਕਰੇਗਾ।
ਹਰ ਕਰੇ ਸੋ ਹੋਗੀ।
ਜੋ ਕੁਝ ਹਰੀ ਕਰਦਾ ਸੀ ਪਿੱਛੇ ਹੁੰਦਾ ਸੀ, ਹੁਣ ਹੁੰਦਾ ਹੈ, ਅੱਗੇ ਨੂੰ ਜੋ ਕਰਤਾਰ ਕਰੇਗਾ ਸੋ ਹੋਗੀ ਹੋਵੇਗਾ।
ਹਰ ਗੁਰਮੁਖ ਨਾਮ ਧਿਆਈਐ,
ਹੇ ਭਾਈ, ਹਰੀ ਅਕਾਲ ਪੁਰਖ ਅੰਤਰਜਾਮੀ ਦਾ ਨਾਮ ਗੁਰਾਂ ਦੁਆਰਾ ਗੁਰਮੁਖ ਬਣ ਕੇ ਧਿਆਉਣਾ ਕਰੀਏ।
ਲਹਿ ਜਾਹੇ ਵਿਜੋਗੀ।
ਫੇਰ ਇਹ ਜਿਹੜੇ ਵਿਯੋਗ ਆ ਨਾ, ਵਿਛੋੜੇ ਦੇ ਦੁੱਖ, ਇਹ ਸਾਰੇ ਵਿਯੋਗੀ ਜੀਵ ਅਗਿਆਨ ਕਰਕੇ ਬਣੇ ਫਿਰਦੇ ਉਸ ਵੱਲੋਂ, ਇਹ ਸਾਰੇ ਵਿਯੋਗ ਲਹਿ ਜਾਣਗੇ। ਸਦਾ ਸਦਾ ਉਹਦਾ ਐਸਾ ਮਿਲਾਪ ਹੋਵੇਗਾ, ਜਿਉ ਜਲ ਮੈਂ ਜਲਾਇ ਖਟਾਨਾ, ਤਿਉ ਜੋਤੀ ਸੰਗ ਜੋਰ ਸਮਾਨਾ। ਐ ਵਾਹਿਗੁਰੂ ਚ ਏਕਤਾ ਪਾ ਕੇ ਆਪਾਂ ਭੇਦ ਹੋ ਜਾਵਾਂਗੇ। ਇੱਥੇ ਸਾਧ ਸੰਗਤ ਜੀ ਸਮਾਪਤੀ ਕਰੀਏ ਹੁਣ।
ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ।
ਵਾ ਸੋ ਕਰੇ, ਹਰ ਕਰੇ ਸੋ ਹੋਗੀ, ਹਰ ਗੁਰਮੁਖ ਨਾਮ ਧਿਆਈਐ।
ਹਰ ਗੁਰਮੁਖ ਨਾਮ ਧਿਆਈ।